ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਗੈਂਗਸਟਰਾਂ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ, ਜਿੱਥੇ ਪੁਲਿਸ ਤੇ ਗੈਂਗਸਟਰਾਂ ਦੇ ਵਿਚਕਾਰ ਮੁੱਠਭੇੜ ਹੁੰਦੀ ਹੈ, ਮੁਕਾਬਲਾ ਹੁੰਦਾ ਹੈ ਤੇ ਕਈ ਰਾਊਂਡ ਫਾਇਰਿੰਗ ਹੁੰਦੀ ਹੈ। ਜਾਣਕਾਰੀ ਮੁਤਾਬਕ ਇਸ ਫਾਇਰਿੰਗ ਦੇ ਵਿੱਚ ਦੋ ਜਣੇ ਜ਼ਖਮੀ ਵੀ ਹੋਏ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਫਾਇਰਿੰਗ ਹੋ ਰਹੀ ਹੈ। ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਵਿੱਚ ਮੌਕੇ ਤੇ ਮੌਜੂਦ ਹੈ। ਇਸ ਮੁੱਠਭੇੜ ਦੇ ਵਿੱਚ ਦੋ ਗੈਂਗਸਟਰ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਗੋਲੀਆਂ ਲੱਗੀਆਂ ਨੇ, ਤਾਂ ਗੋਲੀ ਲੱਗਣ ਤੋਂ ਬਾਅਦ ਉਹ ਜ਼ਖਮੀ ਹੋਏ ਨੇ। ਜਲੰਧਰ ਦੇ ਸੁੱਚੀ ਪਿੰਡ ਸ਼ਮਸ਼ਾਨ ਘਾਟ ਨੇੜੇ ਇਹ ਵੱਡਾ ਐਨਕਾਊਂਟਰ ਹੋਇਆ। ਸੋਨੂ ਖੱਤਰੀ ਗੈਂਗ ਦੇ ਇਹ ਗੁਰਗੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਪੁਲਿਸ ਦੇ ਨਾਲ ਮੁਕਾਬਲਾ ਹੋਇਆ। ਕੋਈ ਦੇਰ ਤੱਕ ਪੁਲਿਸ ਪ੍ਰੈਸ ਵਾਰਤਾ ਵੀ ਕਰੇਗੀ, ਇਸ ਮੁਕਾਬਲੇ ਬਾਰੇ ਪੂਰੀ ਜਾਣਕਾਰੀ ਵੀ ਦੇਵੇਗੀ, ਪਰ ਉੱਥੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਇਸ ਮੁਕਾਬਲੇ ਸੰਬੰਧੀ ਜਾਣਕਾਰੀ ਵੀ ਮੀਡੀਆ ਦੇ ਸਾਹਮਣੇ ਦਿੱਤੀ ਗਈ ਹੈ ਕਿ ਆਖਰ ਇਹਨਾਂ ਨੌਜਵਾਨਾਂ ਦੇ ਕੋਲੋਂ ਕੀ ਕੀ ਬਰਾਮਦ ਹੋਇਆ ਜਾਂ ਇਹ ਕਿਹੜੀ ਗੈਂਗ ਨਾਲ ਸੰਬੰਧਿਤ ਸਨ, ਕਿਸ ਦੇ ਇਹ ਗੁਰਗੇ ਸਨ ਤੇ ਇਹਨਾਂ ਨੌਜਵਾਨਾਂ ਤੇ ਕਿਹੜੇ-ਕਿਹੜੇ ਤੇ ਕਿੰਨੇ ਮੁਕੱਦਮੇ ਦਰਜ ਨੇ ਤੇ ਕਿਸ ਘਟਨਾ ਨੂੰ ਅੰਜਾਮ ਦੇਣ ਦੀ ਤਾੜ ਦੇ ਵਿੱਚ ਇਹ ਗੁਰਗੇ ਇੱਥੇ ਪਹੁੰਚੇ ਹੋਏ ਸੀ। ਪਰ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਦਾ ਪੂਰਾ ਪਲਾਨ ਫੇਲ ਕਰ ਦਿੱਤਾ ਗਿਆ ਹੈ, ਜਿੱਥੇ ਹਵਾਈ ਫਾਇਰਿੰਗ ਹੋਈ ਹੈ, ਕਈ ਰਾਊਂਡ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਦੋ ਗੈਂਗਸਟਰ ਜ਼ਖਮੀ ਹੋਏ ਨੇ।
ਗੈਂਗ ਦੇ ਜਿਹੜੇ ਦੋ ਗੁਰਗੇ ਨੇ।
ਜੀ ਜੀ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਅ, ਦੋ ਲੜਕੇ ਕੋਈ ਵਾਰਦਾਤ ਕਰਨ ਦੀ ਨੀਤ ਨਾਲ ramamandi ਏਰੀਆ 'ਚ ਘੁੰਮ ਰਹੇ ਹੈ।
ਗੱਲ
ਸੋ ਉਸ ਤੇ ਅਸੀਂ ਆਪਣਾ ਟਰੈਪ ਲਗਾ ਕੇ ਇਹਨਾਂ ਤੇ ਆਪਣੀ ਇੰਟੈਲੀਜੈਂਸ ਡਿਵੈਲਪ ਕਰਕੇ, ਸੋ ਇਹ ਦੋਵੇਂ ਬੰਦੇ ਅਸੀਂ after brief encounter with the police apprehend ਕੀਤੇ ਹੈ। ਸੋ ਇਹਨਾਂ ਦੋਵਾਂ ਦੇ ਨਾਂ ਸੁਖਵਿੰਦਰ ਤੇ ਹਰਪ੍ਰੀਤ ਹੈ। ਇਹਨਾਂ ਇਹ ਆਲਰੇਡੀ ਜੇ ਐਂਡ ਕੇ ਦੇ ਵਿੱਚ ਜੋ ਇੱਕ ਸਬ ਇੰਸਪੈਕਟਰ ਦਾ ਮਰਡਰ ਕੇਸ ਹੋਇਆ ਸੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ, ਇਹ ਉਸ ਦੇ ਵਿੱਚ ਵਾਂਟਡ ਹੈ। ਇਹ ਤੋਂ ਇਲਾਵਾ ਸਾਨੂੰ ਪ੍ਰੀਲਿਮਿਨਰੀ ਜੋ ਹੁਣ ਤੱਕ ਪਤਾ ਲੱਗਿਆ, ਇੱਕ ਹੋਰ ਕੇਸ ਦਰਜ ਹੋਇਆ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਵਾਂਟਡ ਹੈ। ਸੋ ਇਹਦੇ ਵਿੱਚ ਸੁਖਵਿੰਦਰ ਸਿੰਘ ਜੋ ਹੈ, ਇਹ ਸੋਨੂ ਖੱਤਰੀ ਗੈਂਗ ਨਾਲ ਇਸ ਦੇ ਰਿਲੇਸ਼ਨ ਹੁਣ ਤੱਕ ਸਾਹਮਣੇ ਆਏ। ਬਾਕੀ ਦੀ ਪੁੱਛਗਿੱਛ ਅਜੇ ਜਾਰੀ ਹੈ, ਫਿਰ ਅਸੀਂ ਹੋਰ ਡਿਟੇਲਸ ਇਸ 'ਚ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਕਿਆ ਮੈਮ, ਪੁਲਿਸ ਦੇ ਨਾਲ ਆਮਨੇ ਸਾਹਮਣੇ ਫਾਇਰਿੰਗ ਵੀ ਹੋਈ ਹੈ?
ਜੀ, ਰਾਊਂਡਸ ਆਫ ਫਾਇਰਿੰਗ ਵੀ ਹੋਈ ਹੈ ਤੇ ਉਹਦੇ ਬਾਅਦ ਪੰਦਰਾਂ ਵੀਹ ਰਾਊਂਡ ਫਾਇਰ ਹੋਏ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਾਊਂਡ ਅਪ ਕੀਤਾ ਤੇ ਇਹਦੇ ਵਿੱਚ, ਹਾਂਜੀ, ਸੋ ਇਹਦੇ ਵਿੱਚ ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਔਨ ਹੈ।
ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਪੁਲਿਸ ਮੁਲਾਜ਼ਮ ਠੀਕ ਨੇ ਸਾਰੇ?
ਸੋ ਜੋ ਅੱਗੇ ਡਿਟੇਲਸ ਆਣਗੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਅੱਛਾ, ਵੈਪਨ ਵੈਪਨ ਵਗੈਰਾ
ਨਾਕਾਬੰਦੀ ਕਿੱਥੇ ਸੀ, ਚੇਜ਼ਿੰਗ ਕਿੱਥੋਂ ਸ਼ੁਰੂ ਹੋਈ ਹੈ?
ਹਾਂ, ਇਹਦੇ ਵਿੱਚ ਦੋ ਦੋ ਸੋਫਿਸਟੀਕੇਟਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਆ ਤੇ ਉਹ ਉਹ ਵੀ ਅਸੀਂ ਅੱਗੇ ਦੇਖ ਰਹੇ ਹਾਂ ਕਿ ਉਹਨਾਂ ਦਾ ਸੋਰਸ ਕੀ ਸੀ, ਉਹ ਕਿਸ ਤਰ੍ਹਾਂ ਉਸ ਚੋਂ ਆਇਆ, ਉਹ ਸਾਰਾ ਇਸ ਵਿੱਚ ਆ ਰਿਹਾ।
ਕਿਹੜੇ ਹੈਗੇ ਨੇ? ਕਾਰਟੇਜ ਵਗੈਰਾ ਕਿੰਨੀਆਂ ਮਿਲੀਆਂ?
ਸੋ ਬੇਸਿਕਲੀ ਅਜੇ ਜਿੰਨਾ ਹੈ ਕਿ ਇਹਨਾਂ ਤੋਂ ਇਹਨਾਂ ਨੂੰ ਰਾਊਂਡ ਅਪ ਕਰਕੇ ਜੋ ਇਹਨਾਂ ਤੋਂ ਸਾਨੂੰ ਵੈਪਨ ਦੀ ਰਿਕਵਰੀ ਹੋਈ ਹੈ ਤੇ ਅੱਗੇ ਜੋ ਇਹਨਾਂ ਦੀ ਪੁੱਛਗਿੱਛ ਹੈਗੀ ਹੈ ਤੇ ਸਾਨੂੰ ਹੈ ਕਿ ਇਹਨਾਂ ਦਾ ਹੋਰ ਵੀ ਕੋਈ ਕ੍ਰਾਈਮ ਇਨ ਮਾਈਂਡ ਸੀਗਾ ਜਿਸ ਵਿੱਚ ਇਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀਗੇ, ਤੇ ਉਹ ਅੱਗੇ ਪੁੱਛਗਿੱਛ ਅਜੇ ਜਾਰੀ ਹੈ।
ਨਾਕਾਬੰਦੀ ਕਿੱਥੋਂ ਹੋਈ ਸੀਗੀ ਤੇ ਚੇਜ਼ ਕਿੱਥੋਂ ਹੋਈ?
ਮੈਮ, ਇੱਥੇ ਇਹਨਾਂ ਨੇ ਵਾਰਦਾਤ ਕਰਨੀ ਸੀ ਕੋਈ ਜਾਂ ਇਹਨਾਂ ਨੇ ਵਾਰਦਾਤ ਕਰਨੀ ਸੀ ਇਸ ਜਗ੍ਹਾ ਤੇ?
ਇਹਨਾਂ ਨੇ ਇਹਨਾਂ ਨੇ ਅੱਗੇ ਵੀ ਵਾਰਦਾਤ ਕਰਨੀ ਸੀ ਤੇ ਅਸੀਂ ਸਾਡੇ ਕੋਲ ਪਿਛਲੀ ਇਹਨਾਂ ਦਾ ਜੋ ਕ੍ਰਾਈਮ ਸੀ, ਉਸ ਦੀ ਇਨਫੋਰਮੇਸ਼ਨ ਸੀਗੀ ਤੇ ਇਹ ਸੀ ਕਿ ਇਹ ਕੁਝ ਸਾਡੇ ਏਰੀਆ ਦੇ ਵਿੱਚ ਕਈ ਦਿਨਾਂ ਤੋਂ ਘੁੰਮ ਫਿਰ ਰਹੇ ਹਨ। ਸੋ ਉਸ ਤੇ ਅਸੀਂ ਅ, ਕਰਕੇ ਅੱਜ ਇਹਨਾਂ ਨੂੰ ਇੱਕ ਬਰੀਫ ਚੇਜ਼ ਤੇ fire of exchange of fire ਤੋਂ ਬਾਅਦ ਇਹਨਾਂ ਨੂੰ ਇੱਥੇ ਐਪਰੀਹੈਂਡ ਕੀਤਾ ਤੇ ਅੱਗੇ ਇਹਨਾਂ ਦੇ ਨਾਲ ਪੁੱਛਗਿੱਛ ਜਾਰੀ ਹੈ। ਜੋ ਇਨਫੋਰਮੇਸ਼ਨ ਹੋਰ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।